ਹਾਂਜੀ ਉਸਤਾਦ, ਅੱਜ ਤੁਹਾਨੂੰ ਦਿਖਾਉਣੇ ਆ ਆਪਾਂ ਡਰਾਈਵੇ ਪਾਉਣੇ ਆ ਇੱਕ। ਛੋਟਾ ਜਿਹਾ ਹੀ ਆ ਪਰ ਉੱਦਾਂ। ਤੇ ਆ ਟਿੰਬਰਾਂ ਲਾ ਗਏ ਸੀਗੇ। ਤੇ ਆਪਣੇ ਕਾਰੀਗਰ ਕੁ ਬੰਦੇ ਵੀ ਹੈਗੇ ਆ ਵਿੱਚ। ਤੇ ਮੁੰਡੇ ਤਿਆਰ ਆ ਦੋਵੇਂ। ਤੇ ਫੁੱਲ ਪੀਪੀ ਪਾਈ ਹੋਈ ਆ।
ਵੀਡੀਓ ਲਾ ਲਾ, ਹੋ ਜਾ ਰੈਡੀ। ਜਦੋਂ ਨਾ ਮੈਂ ਦੂਜਾ ਕੱਢਣ ਜਾਣਾ ਓਏ, ਸਾਹਮਣੇ ਕੰਧ ਤੇ ਸੱਟਾਂ ਨਾ ਮਾਰ ਬ్రో।
ਤੇ ਕੰਕਰੀਟ ਪਾ ਤੀ ਤੇ ਧੂੜਾ ਮਾਰਿਆ ਜਾ ਰਿਹਾ।
ਉਹ ਪਾਣੀ ਪਿਆ ਜੇ, ਪਾਣੀ ਪੀਣਾ ਹੁੰਦਾ ਆਪਾਂ। ਨਾਲੇ ਆਂਟੀ ਕੋਲ ਰੋਟੀ ਰਾਟੀ ਦਾ।
ਇਹ ਵੀਡੀਓ ਆਪਾਂ ਜਿੰਨੀਆਂ ਕਿ ਆਪਣੇ ਕੋਲ ਪਈਆਂ ਆ ਪੁਰਾਣੀਆਂ, ਆਪਾਂ ਅਪਲੋਡ ਕਰਿਆ ਕਰਾਂਗੇ ਆਪਣੇ ਫੇਸਬੁੱਕ ਪੇਜ ਦੇ ਉੱਤੇ। ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਇਹ ਇੱਕ ਬਸ ਉੱਦਾਂ ਆਪਾਂ ਹਾਸੇ ਮਜ਼ਾਕ ਲਈ ਪਾ ਦਈਦੀ ਆ, ਜਿੰਨੀਆਂ ਪਈਆਂ ਆ। ਬਹੁਤ ਵੀਡੀਓ ਆਪਣੇ ਕੋਲ ਸਟਾਕ ਪਿਆ ਆ ਗੈਲਰੀ ਦੇ ਵਿੱਚ, ਉਹ ਆਪਾਂ ਇੱਦਾਂ ਕੱਢ ਦੇਣਾ ਸਾਰਾ।
ਚੱਲ।
ਤੇ ਮੇਰਾ ਵੀਰ ਜ਼ਰੂਰ ਸ਼ੇਅਰ ਕਰਿਆ ਕਰਿਓ। ਬਾਕੀ ਬਾਬੇ ਦੀ ਕਿਰਪਾ ਨਾਲ ਸਭ ਕੁਝ ਸਹੀ ਚੱਲ ਰਿਹਾ, ਵਧੀਆ ਦਿਨ ਲੰਘੀ ਜਾਂਦੇ ਆ, ਕੰਮ ਚੱਲੀ ਜਾਂਦਾ।
ਆ ਕੱਢ ਹੀ ਜੀ ਇੱਧਰ ਤਰੀਕ ਨਾਲ।
ਹੂੰ।
ਇੱਧਰੋਂ ਕੱਢ ਦੇ ਜੀ ਥੋੜਾ ਜਿਹਾ ਹੋਰ।
ਤੇ ਆਹ ਫਲੋਟ ਮਾਰੀ ਜਾਂਦਾ ਉਸਤਾਦ।
ਉਹ ਕੰਧ ਦੇ ਨਾਲ ਵੀ ਕੱਢ ਦੇ ਖੁੰਝਾ।
ਪੇਂਡੂ ਐਂ ਚਮਕਾ ਦੇ ਕਰਾਂ ਕੰਮ। ਆ ਇੱਧਰ ਗਲੀ ਸੀ ਬਣੀ ਹੋਈ, ਆ ਵਿਚਾਲੇ ਪੈਪ ਪੜਦਾ ਸੀਗਾ।
ਇੱਥੇ ਖੱਬਦੀ ਆ ਉਹਦੇ ਹੈ ਨਾ ਆਪਣੇ।
ਤੇ ਇੱਥੋਂ ਦੀ ਵੀਲ ਬਾਰੇ ਬਹੁਤ ਔਖੇ ਲੰਘੇ ਆ।
ਇੱਥੇ ਖੁੱਬਦੀ ਆ, ਉਧਰ ਤਾਂ ਸਹੀ ਹੋ ਗਿਆ।
ਉਧਰ ਮੈਂ ਦੋ ਤਾਂ ਗਿਆ ਭੈਣ ਤੋਂ ਖੱਬਦੀ ਸੀ।
ਇਹ ਮੁੰਡਾ ਵੀ ਠੇਕੇਦਾਰ ਰਿਹਾ ਆ ਇੰਡੀਆ। ਤੇ ਇੱਧਰ ਦੇਖਦੇ ਆ ਦੂਜੇ ਪਾਸੇ। ਐਂ ਦੇ ਗੱਦੀਆਂ ਚਾੜ੍ਹ ਲਈਆਂ, ਗੱਦੀਆਂ ਚਾੜ੍ਹ ਕੇ ਫਲੋਟ ਵੱਜ ਰਿਹਾ ਨਾਲ ਨਾਲ।
ਉਹ ਪੇਂਡੂ ਦੀ ਬਣਾਉਣ ਲੱਗਾ ਸੀ, ਉਹ ਜ਼ਿਆਦਾ ਪੁੱਠਾ ਸਿੱਧਾ ਜਿਹਾ ਹੋ ਰਿਹਾ।
ਤੰਗ ਜਾ ਹੋ ਗਿਆ।
ਕੰਮ ਕਾਰ ਉਸਤਾਦ ਠੀਕ ਆ, ਉਹਦੇ ਤੰਗ ਹੋਈ ਜਾਂਦਾ। ਇਹ ਛੋਟੇ ਛੋਟੇ ਕਲਿੱਪ ਆਪਾਂ ਕੱਟੇ ਸੀ, ਉਹ ਆਪਾਂ ਇਕੱਠੇ ਕਰਤੇ। ਤੇ ਦੇਖਿਓ ਤੁਹਾਨੂੰ ਕਿਵੇਂ ਲੱਗੀ ਵੀਡੀਓ। ਆਹ ਆਪਣਾ ਸਾਰਾ ਭਾਂਡਾ ਠੀਕਰ ਪਿਆ ਆ ਤੇ ਆਹ ਆਪਾਂ ਪੈਟਰਨ ਲਾ ਤੇ ਜਿੱਦਾਂ ਕਦੇ ਲੱਗੇ ਆਪਾਂ ਨੂੰ ਲਾਉਣੇ ਆਉਂਦੇ, ਜਿੰਨੇ ਕੁ ਆਪਾਂ ਕਾਰੀਗਰ ਕਾ ਹੈ ਨਹੀਂ ਜ਼ਿਆਦੇ, ਤੇ ਜਿੰਨੇ ਕੁ ਆਉਂਦੇ ਆ ਆਪਾਂ ਉੱਦਾਂ ਕਦੇ ਲਾਏ ਆ। ਸੋਹਣੇ ਲੱਗੇ ਤਾਂ ਦੱਸਿਓ। ਤੇ ਪੋਲਿਸ਼ ਇਹਦੇ ਉੱਤੇ ਆਪਾਂ ਬਾਅਦ ਦੇ ਵਿੱਚ ਮਾਰਾਂਗੇ
ਰੱਖ ਰੱਖ ਇਹ ਕਿਤੇ ਨਾ ਬਾਰਡਰ ਤੋਂ
ਤੇ ਇੱਕ ਦੋ ਕੱਟ ਲਾ ਦਾਂਗੇ ਵਿੱਚ।
ਆਪਾਂ ਦੌੜ ਜਾਣਾ। ਬਾਰਡਰ ਲਾ ਕੇ ਗੱਬੇ ਉਹਦੇ ਫਲੈਕਸੀ ਰੱਖ ਰੱਖ ਲਈ ਜਾਣੀ। ਠੀਕ ਹੈ।
ਇੱਦਾਂ ਕੁ ਦਾ ਆਪਣਾ ਹੋ ਗਿਆ ਕੰਮ ਰੈਡੀ। 5 ਕੁ ਘੰਟੇ ਆਪਾਂ ਨੂੰ ਲੱਗੇ ਆ, 5-6 ਘੰਟੇ।
ਨਹੀਂ ਲੱਗਣਾ।
ਆਹ ਸੋਚ ਵਿਚਾਰ ਚੱਲ ਰਹੀ ਆ ਹੁਣ।
ਬਾਬਾ
ਇੱਥੇ ਕੰਮ ਗਿੱਲਾ ਸੀ ਥੋੜ੍ਹਾ ਜਿਹਾ, ਪਰ ਗਿੱਲੇ ਦੀ ਕੰਮ ਨਿਬੇੜਤਾ ਆਪਾਂ,
ਵਧੀਆ ਬਣੀ।
ਕਿਉਂਕਿ ਪਿੱਛੇ ਆ, ਕੋਈ ਫਰੰਟ 'ਤੇ ਤਾਂ ਹੈ ਨਹੀਂ ਡਰਾਈਵ ਉੱਦਾਂ, ਪਰ ਠੀਕ ਆ ਉਹਦਾ।
ਨਾ ਨਾ, ਉਹਦਾ ਮੇਰਾ ਫੋਨ ਆ।
ਇਹਦੇ ਵਿੱਚ ਆਪਾਂ ਬਾਰਡਰ ਬੂਡਰ ਲਾਇਆ ਨਹੀਂ, ਸਿੱਧਾ ਹੀ ਲਾ ਤੇ। ਤੇ ਸਮਾਨ ਆਪਾਂ ਦੋਵੇਂ ਗੱਡੀਆਂ 'ਚ ਹੀ ਲੱਦ ਲਿਆ। ਇਹਦੇ ਵਿੱਚ ਲੱਦ ਲਿਆ ਸਮਾਨ ਤੇ ਕੁਛ ਕੁ ਸਮਾਨ ਆਪਣਾ ਜਿਹੜਾ ਰਹਿੰਦਾ ਸੀ, ਉਹ ਆਪਾਂ ਇੱਧਰ ਆਪਣੀ ਆਡੀ ਦੇ ਵਿੱਚ ਰੱਖਿਆ ਹੈ।
ਹਾਂ।
ਤੇ ਹੁਣ ਆਪਾਂ ਤਿਆਰੀ ਆ ਆਪਣੀ ਘਰੇ ਜਾਣ ਦੀ, ਇਹਦੇ ਵਿੱਚ ਰੱਖਿਆ ਸਮਾਨ ਕੁਛ ਕੁ।
ਰੱਖ ਇਹ ਵੀ ਦੂਜਾ ਮਾਂ ਛੱਬਲ ਛੁੱਬਲ ਲਾਉਣੀ ਆ ਬਸ।
ਹੈਂ?
ਛੱਬਲ ਲਾਉਣੀ ਆ ਜੇ।
ਮੂਹਰੇ ਰੱਖ ਦਿੰਦੇ।
ਬਹੁਤ ਪਈਆਂ ਮੂਹਰੇ।
ਚਲੋ ਜੀ।
ਕਿੱਥੇ ਰੱਖ ਇਸ ਬਾਲਟੀ?
ਤੇ ਬਾਬੇ ਉਹ ਕੰਮ ਆਪਣਾ ਡਨ ਹੋ ਗਿਆ ਤੇ ਹੁਣ ਆਪਣੀ ਜਾਣ ਦੀ ਤਿਆਰੀ ਆ। ਤੇ ਵੀਡੀਓ ਮੇਰਾ ਵੀਰ ਸੋਹਣੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਆਪਾਂ ਇੱਦਾਂ ਪਾਇਆ ਕਰਾਂਗੇ ਵੀਡੀਓ।